ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਆਏ ਦਿਨ ਹੀ ਚੋਰੀ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਤੇ ਤਾਜ਼ਾ ਮਾਮਲੇ ਦੇ ਵਿੱਚ ਪੁਲਿਸ ਨੂੰ ਇੱਕ ਮੁਖਬਰੀ ਮਿਲੀ ਸੀ ਕਿ ਦੋ ਨੌਜਵਾਨ ਜਿਨ੍ਹਾਂ ਵੱਲੋਂ ਆਉਣ ਜਾਣ ਵਾਲੇ ਰਾਹਗੀਰਾਂ ਤੋਂ ਮੋਬਾਈਲ ਦੀ ਖੋਹ ਕੀਤੀ ਜਾਂਦੀ ਹੈ। ਤਾਂ ਇਸੇ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਹੋਇਆ ਬਠਿੰਡਾ ਪੁਲਿਸ ਨੇ ਦੋ ਨੌਜਵਾਨ ਕਾਬੂ ਕੀਤੇ ਨੇ, ਜਿਨ੍ਹਾਂ ਦੇ ਕੋਲੋਂ 6 ਵੱਖ-ਵੱਖ ਕੰਪਨੀਆਂ ਦੇ ਮੋਬਾਈਲ ਵੀ ਬਰਾਮਦ ਹੋਏ ਨੇ। ਤਾਂ ਇਸ ਬਾਬਤ ਪੁਲਿਸ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜਦ ਜਾਣਕਾਰੀ ਮਿਲੀ ਸੀ ਤਾਂ ਉਸ ਤੋਂ ਬਾਅਦ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਐਸਐਚਓ ਕੋਤਵਾਲੀ ਬਲਜੀਤ ਸਿੰਘ ਜਿਨ੍ਹਾਂ ਦੱਸਿਆ ਹੈ ਕਿ ਦੋਵੇਂ ਨੌਜਵਾਨ ਜਿਨ੍ਹਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ ਤੇ ਜਿਹੜੇ ਮੋਬਾਈਲ ਫੋਨ ਇਹਨਾਂ ਕੋਲੋਂ ਬਰਾਮਦ ਹੋਏ ਨੇ, ਇਹ ਫੋਨ ਵੇਚਣ ਦੀ ਫਿਰਾਕ ਦੇ ਵਿੱਚ ਸਨ ਤੇ ਇਸੇ ਦੇ ਚੱਲਦਿਆਂ ਇਹਨਾਂ ਤੋਂ ਜਦ ਪੁੱਛਗਿੱਛ ਕੀਤੀ ਗਈ ਹੈ ਤੇ ਇਹਨਾਂ ਇਹ ਗੱਲ ਮੰਨੀ ਹੈ ਕਿ ਨਾ ਵੱਖ-ਵੱਖ ਥਾਈਂ ਜਿਹੜੇ ਮੋਬਾਈਲ ਸੀ। ਇਹ ਵੀ ਦੱਸਿਆ ਗਿਆ ਕਿ ਪੁੱਛਗਿੱਛ ਦੇ ਦੌਰਾਨ ਇਹਨਾਂ ਇਹ ਗੱਲ ਮੰਨੀ ਹੈ ਕਿ ਇਹਨਾਂ ਵੱਲੋਂ ਇਹ ਮੋਬਾਈਲ ਫੋਨ ਵੱਖ-ਵੱਖ ਥਾਵਾਂ ਤੋਂ ਖੋਹ ਕੀਤੇ ਗਏ ਸਨ। ਉੱਥੇ ਪੁਲਿਸ ਦਾ ਕਹਿਣਾ ਹੈ ਕਿ IMEI number ਜਿਹੜੇ ਨੇ ਉਹਨਾਂ ਤੋਂ ਹੁਣ ਇਸ ਜਿਹੜੇ ਮੋਬਾਈਲ ਆ ਉਹਨਾਂ ਨੂੰ ਟਰੇਸ ਕਰਕੇ ਉਹਨਾਂ ਦੇ ਵਾਰਸਾਂ ਮਾਲਕਾਂ ਤੱਕ ਪਹੁੰਚਾਇਆ ਜਾਵੇਗਾ ਤੇ ਉੱਥੇ ਦੱਸ ਦਈਏ ਕਿ ਸਾਈਬਰ ਸੈੱਲ ਤੱਕ ਜਿਹੜੀ ਇਹ ਜਾਣਕਾਰੀ ਉਹ ਪੁਲਿਸ ਦੇ ਵੱਲੋਂ ਸਾਂਝੀ ਕੀਤੀ ਜਾਵੇਗੀ। ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਐਸਐਚਓ ਬਲਜੀਤ ਸਿੰਘ ਦਾ ਇਸ ਮਾਮਲੇ 'ਚ ਹੋਰ ਕੀ ਕੁਝ ਕਹਿਣਾ, ਆਓ ਸੁਣਦੇ ਹਾਂ।
ਕੱਲ੍ਹ ਸਾਡਾ ਸਹਾਇਕ ਥਾਣੇਦਾਰ ਗੁਰਮੇਲ ਸਿੰਘ ਨੂੰ ਇੱਕ ਮੁਖਬਰੀ ਮਿਲੀ ਸੀਗੀ ਵੀ ਆਕਾਸ਼ਦੀਪ ਸਿੰਘ ਪੁੱਤਰ ਗੁਰਭੇਜ ਸਿੰਘ ਪਿੰਡ ਕੌਣੀ ਦਾ ਅਤੇ ਸ਼ਿਵਾ ਪੁੱਤਰ ਕਮਲ ਸਿੰਘ, ਇਹ ਆਦਰਸ਼ ਨਗਰ ਦਾ ਹੈਗਾ, ਗਲੀ ਨੰਬਰ 1 ਦਾ। ਮੁਖਬਰੀ ਇਹ ਮਿਲੀ ਸੀ ਵੀ ਇਹ ਦੋਨੇ ਜਿਹੜੇ ਆਉਂਦੇ ਜਾਂਦੇ ਰਾਹਗੀਰਾਂ ਤੋਂ ਆ ਇਹ ਜਿਹੜੇ ਮੋਬਾਇਲ ਫੋਨ ਝਪਟ ਮਾਰ ਕੇ ਖੋਹ ਲੈਂਦੇ ਆ, ਜਿਸ 'ਤੇ ਅਸੀਂ ਜਿਹੜੀ ਤੁਰੰਤ ਇੱਕ FIR number 121 ਆ ਥਾਣਾ ਕੋਤਵਾਲੀ ਵਿੱਚ ਦਰਜ ਕੀਤੀ ਅਤੇ ਇਹਨਾਂ ਨੂੰ ਗੋਲ ਡਿੱਗੀ ਕੋਲੋਂ ਅਸੀਂ ਜਿਹੜਾ ਇਹਨਾਂ ਨੂੰ ਕਾਬੂ ਕਰ ਲਿਆ। ਔਰ ਜਦੋਂ ਇਹਨਾਂ ਨੂੰ ਕਾਬੂ ਕੀਤਾ ਤਾਂ ਇਹਨਾਂ ਦੇ ਕੋਲ ਇੱਕ ਕਿੱਟ ਪਾਈ ਹੋਈ ਸੀ, ਜਿਹਦੇ ਵਿੱਚੋਂ ਅਸੀਂ ਇੱਕ ਖੋਹ ਕੀਤੇ ਹੋਏ 6 ਜਿਹੜੇ ਵੱਖ-ਵੱਖ ਕੰਪਨੀਆਂ ਦੇ ਜਿਹੜੇ ਮੋਬਾਇਲ ਫੋਨ ਆ ਜਿਹੜੇ ਬਰਾਮਦ ਕੀਤੇ ਆ।
ਕਿਸ ਤਰ੍ਹਾਂ ਦੀ ਕਾਰਵਾਈ ਹੁਣ ਕੀਤੀ ਜਾ ਰਹੀ ਹੈ ਇਹਨਾਂ 'ਤੇ?
ਕਾਰਵਾਈ ਕਰਤੀ ਜੀ, ਕੱਲ੍ਹ 121 ਨੰਬਰ ਮੁਕੱਦਮਾ ਅਸੀਂ ਥਾਣਾ ਕੋਤਵਾਲੀ ਵਿੱਚ ਦਰਜ ਕਰਤਾ under section 304 sub clause 1 and 3 sub clause 5 BNS ਦੇ ਵਿੱਚ।
ਪਹਿਲਾਂ ਵੀ ਕੋਈ ਪਰਚੇ ਹੈਗੇ ਜੀ ਇਹਨਾਂ ਤੇ?
ਹਾਂਜੀ, ਇਹਨਾਂ ਦਾ ਕ੍ਰਿਮੀਨਲ ਹਿਸਟਰੀ ਹੈਗੀ ਆ। ਜਿਹੜਾ ਆਕਾਸ਼ਦੀਪ ਤੇ ਹੈਗਾ, ਇਹ 'ਤੇ ਥਾਣਾ ਕੋਤਵਾਲੀ ਦਾ ਹੀ ਇੱਕ 230/22 ਮੁਕੱਦਮਾ ਦਰਜ ਹੈ ਤੇ ਖੋਹ ਦਾ ਮੁਕੱਦਮਾ ਹੈ। ਔਰ ਜਿਹੜਾ ਸ਼ਿਵਾ, ਇਹ 'ਤੇ ਤਿੰਨ ਮੁਕੱਦਮੇ ਜਿਹੜੇ ਹੈਗੇ ਆ ਚੋਰੀਆਂ ਖੋਹ ਦੇ ਜਿਹੜੇ ਥਾਣੇ ਥਰਮਲ ਦੇ ਦਰਜ ਹੈਗੇ ਆ।
ਜਿਹੜੇ ਮੋਬਾਈਲ ਮਿਲੇ ਆ ਸਰ, ਇਹ ਵੇਚਣ ਦੀ ਫਿਰਾਕ ਦੇ ਵਿੱਚ ਸੀ ਜਾਂ ਕਿਸ ਤਰ੍ਹਾਂ ਇਹ ਲੈ ਕੇ ਘੁੰਮ ਰਹੇ ਸੀ?
ਹਾਂ, ਇਹ ਵੇਚਣ ਦੀ ਫਿਰਾਕ ਦੇ ਵਿੱਚ ਹੀ ਸੀਗੇ। ਉਹ ਅਸੀਂ ਇੰਟਰੋਗੇਸ਼ਨ ਦੇ ਵਿੱਚ ਇਹਨਾਂ ਦੇ ਆਇਆ ਵਿਆ ਅਤੇ ਉਹ ਅਸੀਂ ਜਿਹੜੇ IMEI number ਜਿਹੜੇ ਉਹਨਾਂ ਦੇ ਹੈਗੇ ਆ, ਸਾਨੂੰ ਟਰੈਕ ਹੋ ਗਏ ਆ ਅਤੇ ਜਿਨ੍ਹਾਂ ਨੂੰ ਅਸੀਂ ਸਾਈਬਰ ਸੈੱਲ ਪਾਸ ਜਿਹੜਾ ਅਗਲੇ ਐਕਸ਼ਨ ਲਈ ਭੇਜ ਦਿੱਤਾ।
ਜਿਸ ਤਰ੍ਹਾਂ ਤੁਸੀਂ ਵੇਚਣ ਦੀ ਫਿਰਾਕ 'ਚ ਸੀ ਸਰ, ਲੱਗਦਾ ਕੋਈ ਦੁਕਾਨਦਾਰ ਵੀ ਇਨਵੋਲਵ ਹੋ ਸਕਦਾ ਇਸ ਮਾਮਲੇ ਦੇ ਵਿੱਚ?
ਬਿਲਕੁਲ ਹੋ ਸਕਦਾ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ ਅਤੇ ਇਨਵੈਸਟੀਗੇਸ਼ਨ ਦੌਰਾਨ ਜਿਹੋ ਜਿਹੇ ਤੱਥ ਸਾਹਮਣੇ ਆਪ ਜੀ ਨੂੰ ਸ਼ੇਅਰ ਕਰ ਦਿੱਤੇ ਜਾਣਗੇ।
ਹੋਰ ਵੀ ਲੋਕ ਸ਼ਾਮਲ ਹੋ ਸਕਦੇ ਆ, ਇਨਕਾਰ ਨਹੀਂ ਕੀਤਾ ਜਾ ਸਕਦਾ ਇਹ ਤੋਂ।
ਬਿਲਕੁਲ ਹੋ ਸਕਦੇ ਜੀ, ਇਨਵੈਸਟੀਗੇਸ਼ਨ ਦੇਖੋ ਅਜੇ ਤਾਂ ਬੜੀ ਪ੍ਰੀਲਿਮਿਨਰੀ ਸਟੇਜ 'ਤੇ ਹੈਗੀ ਹੈ ਇਨਵੈਸਟੀਗੇਸ਼ਨ ਅਤੇ ਫਰਦਰ ਜਦੋਂ ਇਨਵੈਸਟੀਗੇਸ਼ਨ ਕਰਾਂਗੇ ਅਸੀਂ ਤਾਂ ਹੋ ਸਕਦੇ ਆ ਕਈਆਂ ਨਾਮ ਆ ਸਕਦੇ ਆ ਜੀ ਸਰ।
ਲੱਗਦਾ ਇਸ ਤਰ੍ਹਾਂ ਦੇ ਸਨੈਚਰ ਫੜੇ ਜਾ ਰਹੇ, ਲੋਕ ਸੁੱਖ ਦਾ ਸਾਹ ਲੈਣਗੇ, ਜਿਸ ਤਰ੍ਹਾਂ ਸਨੈਚਿੰਗ ਹੋ ਰਹੀ ਹੈ ਲਗਾਤਾਰ ਮੋਬਾਈਲਾਂ ਦੀ?
ਬਿਲਕੁਲ ਸੁੱਖ ਦਾ ਸਾਹ ਲੈਣਗੇ ਜੀ, ਆਉਂਦੇ ਜਾਂਦੇ ਲੋਕ ਆ ਜਿਹੜਾ ਨੂੰ ਹੈਗੀ ਆ ਜਿਹੜੀ ਇਹ ਪਰੇਸ਼ਾਨੀ ਨਹੀਂ ਹੋਊਗੀ ਜੀ।
ਇੱਕ ਡਰ ਦਾ ਮਾਹੌਲ ਬਣਿਆ ਹੋਇਆ ਲੋਕਾਂ ਦੇ ਵਿੱਚ, ਜਿਸ ਤਰ੍ਹਾਂ ਸਨੈਚ ਕਰ ਜਾਂਦੇ ਆ।
ਨਹੀਂ, ਕੋਈ ਐਸੀ ਕੋਈ ਡਰਨ ਵਾਲੀ ਲੋੜ ਨਹੀਂ ਜੀ, ਪੰਜਾਬ ਪੁਲਿਸ ਉਹਨਾਂ ਦੇ ਨਾਲ ਹੈਗੀ ਆ। ਅਸੀਂ ਗਾਹੇ ਬਗਾਹੇ ਆਪਣੀਆਂ ਜਿਹੜੀਆਂ ਗਸ਼ਤਾਂ ਕਰਦੇ ਰਹਿੰਦੇ ਹਾਂ, PCR ਪਾਰਟੀਆਂ ਸਾਡੀਆਂ ਜਿਹੜੀਆਂ ਏਰੀਆ ਦੇ ਵਿੱਚ ਬੀਟ ਦੇ ਵਿੱਚ ਤਾਇਨਾਤ ਆ। ਜਦੋਂ ਸਾਨੂੰ ਕੋਈ ਇਹੋ ਜਿਹੀ ਵਾਰਦਾਤ ਦਾ ਰਿਪੋਰਟ ਹੁੰਦੀ, ਅਸੀਂ ਤੁਰੰਤ ਜਿਹੜਾ ਉਹਦੇ 'ਤੇ ਇੱਕ ਬਣਦੀ ਜੋ ਕਾਨੂੰਨੀ ਕਾਰਵਾਈ ਉਹ ਕਰ ਦਿੰਦੇ ਹਾਂ।